ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ। ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਫਲ ਗੁਣ ਆਨੰਦ ਉਪਾਰਜਨਾ। ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਸ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓ ਨ, ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਆ ਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ।
ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ, ਗਿਆਨ ਦੇ ਸਾਗਰ ਸਾਰੀ ਹੀ ਕਾਇਨਾਤ ਦੇ ਸਾਂਝੇ ਰਾਇਬਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਬਾਣੀ ਪੜ੍ਹਨ ਸੁਣਨ ਦਾ ਸੁਭਾਗ ਸਤਿਗੁਰਾਂ ਜੀ ਨੇ ਬਖਸ਼ਿਆ ਹੈ। ਅੱਜ ਫੱਗਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ, ਸੰਗਰਾਂਦ ਵਾਲਾ ਦਿਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਆਧੀਆਂ ਵਿਆਧੀਆਂ ਉਪਾਧੀਆਂ ਦੁੱਖਾਂ ਕਲੇਸ਼ਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੀਆਂ ਸੰਗਤਾਂ ਨੂੰ ਬਚਾ ਕਰਕੇ ਰੱਖਣ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਉਪਦੇਸ਼ ਅੱਜ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕੀਤਾ ਹੈ, 12 ਮਾਹ ਬਾਣੀ ਮਾਝ ਰਾਗ ਦੇ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਆਪ ਸਰਬੱਤ ਸੰਗਤਾਂ ਨੇ ਸੁਣਨਾ ਕੀਤਾ ਹੈ। ਇਹ ਪੁਰਾਤਨ ਹੀ ਮਨੌਤ ਹੈ, ਬਖਸ਼ਿਸ਼ ਹੈ। ਕਹਿ ਲਓ ਕਿ ਸਿੱਖ ਕੇ ਹਿਰਦੇ ਦੀ ਭਾਵਨਾ ਹੈ, ਸਿੱਖ ਦੇ ਹਿਰਦੇ ਦੀ।
ਕਿ ਜਦੋਂ ਆਰੰਭਤਾ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਸੁਣ ਕੇ ਕਰਦੇ ਹਾਂ ਤਾਂ ਫਿਰ ਜਿਹੜਾ ਸਮਾਂ ਹੈ ਉਹ ਸੁਭਾਗਾ ਬਣ ਜਾਂਦਾ ਹੈ। ਤੇ ਇਹ ਸੱਚ ਹੈ, ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਹਰੀ ਅਕਾਲ ਪੁਰਖ ਪਰਮਾਤਮਾ ਦੀ ਰਹਿਮਤ ਹੋਵੇ ਤਾਂ ਸਾਰੇ ਹੀ ਸਮੇਂ ਸਫਲੇ ਬਣ ਜਾਂਦੇ ਹਨ। ਅੱਜ ਫੱਗਣ ਦੇ ਮਹੀਨੇ ਦੀ ਆਰੰਭਤਾ ਹੋਈ, ਉਪਦੇਸ਼ ਸਤਿਗੁਰਾਂ ਜੀ ਨੇ ਬਖਸ਼ਿਆ, ਆਪ ਸਰਬੱਤ ਸੰਗਤਾਂ ਨੇ ਸੁਣਨਾ ਕੀਤਾ। ਹੁਣ ਕੁਝ ਸਮਾਂ ਸਤਸੰਗਤ ਜੀ ਆਪਾਂ ਜੋ ਉਪਦੇਸ਼ ਸਤਿਗੁਰਾਂ ਜੀ ਨੇ ਬਖਸ਼ਿਆ ਹੈ ਅੱਖਰੀ ਅਰਥਾਂ ਦੇ ਨਾਲ ਜੋੜਨ ਦਾ ਯਤਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਫਲਗੁਣ ਤੋਂ ਭਾਵ ਹੈ ਫੱਗਣ ਦਾ ਮਹੀਨਾ, ਕਿ ਫੱਗਣ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਜੀ ਰਹਿਮਤ ਕਰ ਰਹੇ ਹਨ। ਆਨੰਦ ਸਤਸੰਗਤ ਜੀ ਜਿਸ ਦਾ ਕੋਈ ਵਿਰੋਧੀ ਸ਼ਬਦ ਹੈ ਹੀ ਨਹੀਂ, ਤੇ ਆਨੰਦ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਚੋਂ ਮਿਲਦਾ ਹੈ। ਆਪਾਂ ਪੜ੍ਹਦੇ ਹਾਂ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਗੁਰੂ ਦੀ ਕਿਰਪਾ ਹੋਵੇ ਤਾਂ ਹੀ ਭਾਈ ਅਸਲੀ ਆਨੰਦ ਦੀ ਸੋਝੀ ਆਉਂਦੀ ਹੈ। ਫਲਗੁਣ ਆਨੰਦ ਉਪਾਰਜਨਾ ਤੇ ਉਪਾਰਜਨਾ ਦੇ ਅਰਥ ਹਨ ਉਪਜ ਜਾਂ ਪ੍ਰਕਾਸ਼ ਕਹਿ ਲਓ। ਪੈਦਾ ਹੁੰਦਾ ਹੈ, ਆਨੰਦ ਪੈਦਾ ਹੁੰਦਾ ਹੈ। ਤੇ ਆਨੰਦ ਪੈਦਾ ਹੁੰਦਾ ਕਿਦੋਂ ਹੈ ਜੀ? ਹਰ ਸੱਜਣ ਪ੍ਰਗਟੇ ਆਏ। ਹਰ ਜੋ ਹਰੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੈ, ਜਿਸ ਦੇ ਨਾਲ ਜੁੜਦੇ ਹਾਂ ਤੇ ਹਰੇ ਭਰੇ ਹੋ ਜਾਈਦਾ ਹੈ, ਜੋ ਸਾਡੇ ਪਾਪਾਂ ਤੇ ਵਿਕਾਰਾਂ ਨੂੰ ਹਰ ਲੈਣ ਵਾਲਾ ਹੈ, ਜੋ ਕਣ ਕਣ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ, ਨਾਲ ਸੱਜਣ ਲਿਖਿਆ ਤੇ ਜੋ ਸੱਚਾ ਸੱਜਣ ਹੈ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ। ਜੋ ਸੱਚਾ ਸੱਜਣ ਹੈ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਪ੍ਰਗਟੇ ਆਏ, ਪ੍ਰਗਟੇ ਤੋਂ ਭਾਵ ਹੈ ਕਿ ਸਤ ਸੰਗਤ ਜੀ ਸਾਖਸ਼ਾਤ ਪਰਮਾਤਮਾ ਦੇ ਦਰਸ਼ਨ ਹੋਣੇ, ਸੋਝੀ ਆ ਜਾਣੀ। ਫਲ ਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਉਹਨਾਂ ਜੀਵ ਇਸਤਰੀਆਂ ਦੇ ਹਿਰਦੇ 'ਚ ਮੰਨ ਲਓ ਕਿ ਸਦਾ ਖੇੜਾ ਬਣਿਆ ਰਹਿੰਦਾ ਹੈ। ਉਹ ਗੁਰਮੁਖ ਪਿਆਰੇ ਸਦਾ ਆਨੰਦ ਦੇ ਵਿੱਚ ਹਨ, ਜਿਨ੍ਹਾਂ ਦੇ ਹਿਰਦੇ 'ਚ ਹਰੀ ਅਕਾਲ ਪੁਰਖ ਪਰਮਾਤਮਾ ਪ੍ਰਗਟ ਹੋਇਆ ਹੈ ਜੀ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਪਰਮਾਤਮਾ ਨਾਲ ਮਿਲਣ ਵਿੱਚ ਸਹਾਇਤਾ ਕੌਣ ਕਰਦਾ ਹੈ? ਸਤਿਗੁਰੂ ਜੀ ਸਮਝਾਉਂਦੇ ਨੇ ਭਾਈ ਸੰਤ ਸਹਾਈ ਬਣਦੇ ਨੇ। ਤੇ ਸੰਤ ਕੌਣ ਹੈ? ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪੁੱਛਣਾ ਭਾਈ, ਤੇ ਸਤਿਗੁਰੂ ਜੀ ਫਿਰ ਸਮਝਾਉਂਦੇ ਹਨ, ਜਿੰਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਐਸੇ ਗੁਰਮੁਖ ਪਿਆਰੇ ਉਹ ਸਹਾਈ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਉਹ ਸਹਾਇਤਾ ਕਰਦੇ ਹਨ ਕਿ RAM ਦੇ ਨਾਲ ਇਸ ਜੀਵ ਇਸਤਰੀ ਦਾ ਮਿਲਾਪ ਹੋ ਜਾਵੇ। ਜੋ ਰਮਿਆ ਹੋਇਆ RAM Akal Purakh ਪਰਮਾਤਮਾ ਵਾਹਿਗੁਰੂ ਹੈ। ਸੰਤ ਸਹਾਈ ਸਤ ਸੰਗਤ ਦੇ ਵਿੱਚ ਆ ਕਰਕੇ ਇਹ ਦਾਤਾਂ ਪ੍ਰਾਪਤ ਹੁੰਦੀਆਂ ਹਨ। ਜਦੋਂ ਸਤ ਸੰਗਤ ਕਰਦੇ ਹਾਂ ਤੇ ਸਤ ਸੰਗਤ ਜੀ ਕਠੋਰ ਤੋਂ ਕਠੋਰ ਮਨ ਵੀ ਦਰਵਿਆ ਜਾਂਦਾ ਹੈ। ਮਨ ਜਿਹੜਾ ਹੈ ਉਹ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਕਿਉਂਕਿ ਜੁੜੇ ਹੋਏ ਮਨ ਸੰਗਤ ਦੇ ਵਿੱਚ ਬੈਠੇ ਹੋਏ ਹਨ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਇਸ ਤਰ੍ਹਾਂ ਸੰਤ ਸਹਾਇਤਾ ਕਰਦੇ ਹਨ, ਸਹਾਈ ਬਣਦੇ ਹਨ ਤੇ ਆਪਣੇ ਨਾਲ ਨਹੀਂ ਭਾਈ ਪ੍ਰਭੂ ਪਰਮਾਤਮਾ ਦੇ ਨਾਲ ਜੋੜਦੇ ਹਨ ਜੀ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਤੇ ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਅਭੇਦਤਾ ਹੋ ਗਈ, ਅਵਸਥਾ ਬਣ ਗਈ ਕਿਹੜੀ ਜੀ? ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਹੇ। ਹਰ ਜਨ ਕੈਸਾ ਚਾਹੀਏ ਜੈਸਾ ਹਰ ਹੀ ਹੋਏ।
ਸੇਜ ਸੁਹਾਵੀ ਸਰਬ ਸੁਖ, ਫਿਰ ਅੰਤਸ਼ਕਰਨ ਜਿਹੜੀ ਸੇਜਾ ਹੈ ਉਹ ਸੁਹਾਵੀ ਸੋਭਨੀਕ ਬਣ ਜਾਂਦੀ ਹੈ। ਸਰਬ ਸੁਖ ਸਰਬ ਬਹੁ ਵਚਨ ਹੈ ਤੇ ਸਾਰੇ ਸੁੱਖ ਉਸ ਗੁਰਮੁਖ ਪਿਆਰੇ ਜੀਵ ਇਸਤਰੀ ਨੂੰ ਪ੍ਰਾਪਤ ਹੁੰਦੇ ਹਨ। ਹੁਣ ਦੁੱਖਾਂ ਨਾਹੀ ਜਾਏ, ਜਾਏ ਨਾਮ ਹੈ ਥਾਂ ਦਾ, ਜਗ੍ਹਾ ਦਾ। ਫਿਰ ਭਾਈ ਉਸ ਹਿਰਦੇ 'ਚ ਦੁੱਖ ਨਹੀਂ ਰਹਿੰਦੇ, ਉਹ ਹਿਰਦਾ ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਜਿਹੜਾ ਵਿਛੋੜੇ ਦਾ ਦੁੱਖ ਹੈ ਉਹ ਦੂਰ ਹੋ ਜਾਂਦਾ ਹੈ ਤੇ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ। ਪ੍ਰਤੱਖ ਸਤ ਸੰਗਤ ਜੀ, ਸਰੀਰ ਦੇ ਰੋਗ ਅਤੇ ਮਨ ਦੇ ਰੋਗ ਇਹ ਵੀ ਕੱਟੇ ਜਾਂਦੇ ਹਨ। ਸੇਜ ਸੁਭਾਵੀ ਸਰਬ ਸੁੱਖ। ਹੁਣ ਦੁੱਖਾਂ ਨਾਹੀ ਜਾਏ, ਉੱਥੇ ਦੁੱਖਾਂ ਨੂੰ ਕੋਈ ਥਾਂ ਨਹੀਂ ਹੈ ਜੀ। ਇੱਛ ਪੁੰਨੀ ਵੱਡ ਭਾਗਣੀ ਵਰ ਪਾਇਆ ਹਰ ਰਾਏ। ਵਰ ਕਹਿੰਦੇ ਨੇ ਖਸਮ ਨੂੰ, ਤੇ ਖਸਮ ਕੌਣ ਹੈ? ਪ੍ਰਭੂ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ। ਗਾਵਹਿ ਤੋਂ ਭਾਵ ਹੈ ਕਿ ਗਾਂਦੀਆਂ ਹਨ, ਗਾਉਂਦੀਆਂ ਹਨ। ਇਸ ਪੁੰਨੀ ਇੱਛਾ ਪੂਰੀ ਹੋ ਗਈ ਜੀ। ਮਨ ਦੀ ਇੱਛਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਜੇ ਕੋਈ ਠਾਕੁਰ ਨੂੰ ਹੀ ਮੰਗ ਲਵੇ ਤੇ ਫਿਰ ਠਾਕੁਰ ਹੀ ਆ ਮਿਲਦਾ ਹੈ ਜੀ। ਇਸ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਉਸ ਜੀਵ ਇਸਤਰੀ ਦੀ ਇੱਛਾ ਪੂਰੀ ਹੋਈ ਤੇ ਉਹਨੇ ਪਰਮਾਤਮਾ ਪ੍ਰਭੂ ਨੂੰ ਪਾਉਣਾ ਕੀਤਾ ਹੈ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਮੰਗਲ ਤੋਂ ਭਾਵ ਹੈ ਖੁਸ਼ੀ ਦਾ ਗੀਤ। ਕਿਹੜੀ ਖੁਸ਼ੀ ਦਾ? ਆਤਮਿਕ ਆਨੰਦ ਦੇਣ ਵਾਲੀ ਖੁਸ਼ੀ ਦਾ। ਮਿਲ ਸਹੀਆਂ ਮੰਗਲ ਗਾਵਹੀ, ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ, ਸਿਮਰਨ ਕਰਨਾ, ਇਹ ਗੀਤ ਗਾਇਆ ਉਸ ਜੀਵ ਇਸਤਰੀ ਨੇ। ਅਲਾਏ ਤੋਂ ਭਾਵ ਹੈ ਉਚਾਰਨ ਕੀਤਾ ਹੈ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਸਤ ਸੰਗਤ ਰੂਪੀ ਸਹੇਲੀਆਂ ਦੇ ਨਾਲ ਮਿਲ ਕੇ ਪ੍ਰਭੂ ਪਰਮਾਤਮਾ ਦੇ ਗੀਤ ਗਾਏ ਨੇ। ਅਥਵਾ ਸਤ ਸੰਗਤ ਜੀ, ਇਹ ਗਿਆਨ ਇੰਦਰੇ ਕਰਮ ਇੰਦਰੇ, ਇਹਨਾਂ ਸਖੀਆਂ ਸਹੇਲੀਆਂ ਦੇ ਨਾਲ ਮਿਲ ਕੇ ਮਨ ਕਰਕੇ ਪ੍ਰਭੂ ਪਰਮਾਤਮਾ ਦੇ ਗੀਤ ਨੂੰ ਗਾਉਣਾ ਕੀਤਾ ਹੈ। ਹਰ ਜਿਹਾ ਅਵਰ ਨਾ ਦਿਸਾਈ, ਕੋਈ ਦੂਜਾ ਲਵੇ ਨਾ ਲਾਏ।
ਹੁਣ ਹਰੀ ਪਰਮਾਤਮਾ ਜੋ ਖਸਮ ਹੈ, ਸਭਨਾਂ ਦੇ ਸਿਰ ਦਾ ਸਾਈਂ ਹੈ, ਜਿਹੜੀਆਂ ਸੁਹਾਗਣਾ ਜੀਵ ਇਸਤਰੀਆਂ ਹਨ ਉਹ ਥਾਂ ਕਿਸੇ ਹੋਰ ਨੂੰ ਨਹੀਂ ਦਿੰਦੀਆਂ। ਭਾਵ ਕਿ ਐਸੀ ਅਵਸਥਾ ਬਣ ਜਾਂਦੀ ਹੈ ਕਿ ਉਹ ਗੁਰਮੁਖ ਪਿਆਰੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਹੁੰਦੇ ਹਨ। ਹਾਲਤ ਪਲਤ ਸਵਾਰਿਓ ਨ ਨਿਹਚਲ ਦਿੱਤੀਆਂ ਨ ਜਾਏ। ਹਲਤ ਪਲਤ ਲੋਕ ਅਤੇ ਪਰਲੋਕ ਦੋਵੇਂ ਥਾਵ ਰੱਖੇ ਗੁਰ ਸੂਰਾ। ਗੁਰੂ ਸੂਰਮੇ ਨੇ ਦੋਵੇਂ ਥਾਂ ਰੱਖ ਲਏ, ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰੂ ਦੀਨ ਦਿਆਲਾ। ਹਲਤ ਪਲਤ ਸਵਾਰਿਓ ਨਿਹਚਲ ਦਿੱਤੀਆਂ ਨ ਜਾਏ। ਉਹ ਜਗ੍ਹਾ ਸੱਚਖੰਡ ਰੂਪੀ ਜਗ੍ਹਾ ਜੋ ਨਿਹਚਲ ਹੈ, ਸਦੀਵੀ ਹੈ, ਉਹ ਪ੍ਰਾਪਤ ਹੋ ਗਈ। ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਜਗ੍ਹਾ ਮਿਲ ਗਈ ਤੇ ਉਹਨਾਂ ਗੁਰਮੁਖਾਂ ਨੇ ਆਪਣਾ ਲੋਕ ਤੇ ਪਰਲੋਕ ਸਵਾਰਨਾ ਕੀਤਾ ਹੈ ਜੀ। ਸੰਸਾਰ ਸਾਗਰ ਤੇ ਰਖੇ ਅਨ ਬਹੁੜ ਨ ਜਨਮੈ ਤਾਏ। ਉਹਨਾਂ ਨੂੰ ਵਾਹਿਗੁਰੂ ਪ੍ਰਭੂ ਪਰਮਾਤਮਾ ਨੇ ਸੰਸਾਰ ਸਮੁੰਦਰ ਤੋਂ ਬਚਾ ਲਿਆ ਹੈ, ਰੱਖ ਲਿਆ ਹੈ, ਉਹਨਾਂ ਦੀ ਰੱਖਿਆ ਕੀਤੀ ਹੈ। ਤੇ ਜੀ ਇਹ ਸੰਸਾਰ ਸਮੁੰਦਰ ਕਿਉਂ ਹੈ? ਕਿਉਂਕਿ ਸਮੁੰਦਰ ਦੇ ਵਿੱਚ ਲਹਿਰਾਂ ਆਉਂਦੀਆਂ ਹਨ। ਇਸੇ ਤਰ੍ਹਾਂ ਸਤਸੰਗਤ ਜੀ ਇਸ ਸੰਸਾਰ ਦੇ ਵਿੱਚ ਵੀ ਲਹਿਰਾਂ ਆਉਂਦੀਆਂ ਨੇ। ਈਰਖਾ, ਨਿੰਦਾ, ਚੁਗਲੀ ਦੀਆਂ ਲਹਿਰਾਂ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਨੇ, ਨਸ਼ਿਆਂ ਦੀਆਂ ਲਹਿਰਾਂ ਨੇ, ਤੇ ਜੀਵ ਆਪ ਮੁਹੋਰੇ ਇਹਨਾਂ ਲਹਿਰਾਂ ਦੇ ਵਿੱਚ ਫਸਦਾ ਜਾ ਰਿਹਾ ਹੈ। ਜਿਸ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ, ਉਹ ਭਾਈ ਫਿਰ ਬਚ ਜਾਂਦਾ ਤੇ ਉਹਨੂੰ ਬਚਾਉਂਦਾ ਕੌਣ ਹੈ? ਉਹਨੂੰ ਸਤਿਗੁਰੂ ਜੀ ਆਪ ਬਚਾਉਂਦੇ ਹਨ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਹੇ ਵਾਹਿਗੁਰੂ, ਇੱਕ ਜੀਵ ਦੇ ਨਾਲ ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਗਾਈਏ? ਤੂੰ ਬੇਅੰਤ ਗੁਣਾਂ ਦਾ ਮਾਲਕ ਹੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਗੁਣਾਂ ਦਾ ਖਜ਼ਾਨਾ ਸੱਚੇ ਪਾਤਸ਼ਾਹ, ਤੇਰੇ ਗੁਣਾਂ ਦੇ ਨਾਲ ਸਾਂਝ ਤਰੇ ਨਾਨਕ ਚਰਨੀ ਪਾਏ, ਤੇਰੇ ਚਰਨਾਂ 'ਚ ਪੈ ਕੇ ਬਣਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ਼ਰਨ 'ਚ ਆਉਣਾ ਸਤ ਸੰਗਤ ਜੀ, ਬਾਣੀ ਪੜ੍ਹਨੀ ਹੈ ਤੇ ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਏ। ਜੋ ਗੁਣ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਉਹਨਾਂ ਗੁਣਾਂ ਦੇ ਧਾਰਨੀ ਬਣਨਾ ਹੈ ਤੇ ਤਾਂ ਹੀ ਤਾਂ ਫਿਰ ਫੱਗਣ ਦੇ ਮਹੀਨੇ ਦੀ ਅਵਸਥਾ ਤੱਕ ਪਹੁੰਚਾਂਗੇ ਜੀ। ਫਲ ਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਸੱਚੇ ਪਾਤਸ਼ਾਹ ਜੀ ਕਹਿੰਦੇ ਫਲ ਗੁਣ ਭਾਵ ਕੇ ਫੱਗਣ ਦੇ ਮਹੀਨੇ ਦਾ ਉਪਦੇਸ਼ ਬਖਸ਼ਦੇ ਨੇ। ਕਹਿੰਦੇ ਨੇ ਕਿ ਗੁਰਮੁਖੋ ਨਿਤ ਤੂੰ ਭਾਵ ਹੈ ਹਰ ਰੋਜ਼ ਉਹਦੀ ਸਲਾਹੁਣਾ ਕਰੋ, ਭਾਵ ਕਿ ਉਹਦੇ ਗੁਣ ਗਾਇਆ ਕਰੋ ਜੀ। ਕਿਹਦੇ ਗਾਉਣੇ ਨੇ ਜੀ? ਜਿਸ ਨੂੰ ਤਿਲ ਨਾ ਤਮਾਏ, ਜਿਹਨੂੰ ਤਮਾ ਨਹੀਂ ਰੱਤੀ ਜਿੰਨਾ। ਤੇ ਇਹ ਆਪ ਵੇਖ ਲਓ ਗੁਰਮੁਖੋ, ਤਮੇ ਤੋਂ ਕੌਣ ਬਚਿਆ ਜੀ? ਕੇਵਲ ਤੇ ਕੇਵਲ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੂੰ ਲਾਲਚ ਕੋਈ ਨਹੀਂ, ਤਮਾ ਕੋਈ ਨਹੀਂ। ਸੋ ਸ਼ਬਦ ਗੁਰੂ ਸੱਚੇ ਪਾਤਸ਼ਾਹ ਜੀ ਦੇ ਗੁਣ ਗਾਉਣੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਨਾ ਹੈ। ਇਹ ਉਪਦੇਸ਼ ਸਾਨੂੰ ਸਤਿਗੁਰਾਂ ਜੀ ਨੇ ਅੱਜ ਦੇ ਮਹੀਨੇ ਦੇ ਪਰਥਾਏ ਬਖਸ਼ਿਆ। ਆਪ ਸਰਬੱਤ ਸੰਗਤਾਂ ਨੇ ਸੁਣਨਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰੀ ਹੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਖੁਸ਼ੀਆਂ ਭਰਿਆ ਬਣ ਜਾਵੇ। ਹਰ ਪ੍ਰਕਾਰ ਦੀ ਸਹਾਇਤਾ ਸੱਚੇ ਪਾਤਸ਼ਾਹ ਆਪਣੀ ਸੰਗਤ ਦੀ ਕਰਨ, ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਬਚਾਉਣ, ਨਾਮ ਬਾਣੀ ਦਾ ਪ੍ਰਤਾਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ ਕੇ ਨਿਵਾਜਣ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਤਰਲਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ, ਹੇ ਵਾਹਿਗੁਰੂ, ਅਸੀਂ ਖਤੇ ਬਹੁਤ ਕਮਾਵਦੇ ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ ਹਉ ਪਾਪੀ ਵੱਡ ਗੁਨਹਗਾਰ। ਹੋਈਆਂ ਭੁੱਲਾਂ ਦੀ ਮਾਫੀ ਜੀ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।